ਅੱਖਾਂ ਮੀਟ ਕੇ ਡਾਂਗ ਨਾ ਮਾਰ ਦਈਏ, ਦੁੱਧ ਪੀ ਕੇ ਜਿਹੜੀ ਗਾਂ
ਛੱਡੀ ਹੋਵੇ।
ਅੱਖਾਂ ਮੀਟ ਕੇ ਡਾਂਗ ਨਾ ਮਾਰ ਦਈਏ, ਦੁੱਧ ਪੀ ਕੇ ਜਿਹੜੀ ਗਾਂ
ਛੱਡੀ ਹੋਵੇ।
ਮੂੰਹ ਚੱਕ ਕੇ ਗੋਤ ਨਾ ਲਿਖ ਦਈਏ, ਓਏ ਜਿਹੜੀ ਸਹੁਰਿਆਂ ਨੇ ਦਿੱਤੀ
ਗੱਡੀ ਹੋਵੇ।
ਉਸ ਧੀ ਨੂੰ ਤਾਨਾ ਕਦੇ ਮਾਰੀਏ ਨਾ, ਉਸ ਧੀ ਨੂੰ ਤਾਨਾ ਕਦੇ ਮਾਰੀਏ ਨਾ, ਜਿਹੜੀ ਧੀ ਦਾਜ ਪਿੱਛੇ
ਛੱਡੀ ਹੋਵੇ।
ਉਸ ਗਾਲ ਨੂੰ ਗੱਲ ਹੀ ਸਮਝ ਲੱਖਿਆ, ਸਮਝ ਲੱਖਿਆ, ਹਾਂ ਸਮਝ ਲੱਖਿਆ। ਉਸ ਗਾਲ ਨੂੰ ਗੱਲ ਹੀ ਸਮਝ ਲੱਖਿਆ, ਆ ਜਿਹੜੀ ਪਿੱਠ ਪਿੱਛੇ ਹਾਸੇ ਵਿੱਚ
ਕੱਢੀ ਹੋਵੇ।
ਬਹੁਤੀ ਹਾਂਜੀ ਹਾਂਜੀ ਕਰਨੇ ਵਾਲਾ ਚੰਗਾ ਨਹੀਂ ਹੁੰਦਾ, ਆ ਮੈਲੇ ਕੱਪੜਿਆਂ ਵਾਲਾ, ਮੈਲੇ ਕੱਪੜਿਆਂ ਵਾਲਾ ਵੀ ਕੋਈ
ਗੰਦਾ ਨਹੀਂ ਹੁੰਦਾ।
ਬਿਨਾਂ ਮਿੱਠੀ ਬੋਲੀ ਤੋਂ ਓਏ ਕੋਈ ਵੀ ਧੰਦਾ ਨਹੀਂ ਹੁੰਦਾ, ਤੇ ਬਿਨਾਂ ਦੌਣ ਤੋਂ ਲੱਖਿਆ ਅੱਜ ਕੱਲ
ਮੰਜਾ ਨਹੀਂ ਹੁੰਦਾ।
ਇੱਕ ਦੂਜੇ ਨੂੰ ਵੇਖ ਜੋ ਰਹਿਣ ਸੜਦੇ। ਸਤਿ ਸ਼੍ਰੀ ਅਕਾਲ ਵੀਰੇ ਜੀ, ਸਿਹਤਾਂ ਠੀਕ ਠਾਕ? ਜੀ ਆਇਆਂ ਨੂੰ। ਇੱਕ ਦੂਜੇ ਨੂੰ ਵੇਖ ਜੋ ਰਹਿਣ ਸੜਦੇ, ਸਾਂਝੇ ਜੀਆਂ ਦਾ ਇੱਕੋ ਪਰਿਵਾਰ ਕਾਹਦਾ। ਜਿੱਥੇ ਵੱਡਿਆਂ ਦਾ ਨਹੀਂ ਸਤਿਕਾਰ ਹੁੰਦਾ, ਉੱਥੇ ਛੋਟਿਆਂ ਨੂੰ ਮਿਲਣਾ ਪਿਆਰ ਕਾਹਦਾ। ਅੱਜ ਇਹਨਾਂ ਗੀਤਾਂ 'ਚ ਗੈਂਗਾਂ ਦੀ ਗੱਲ ਹੁੰਦੀ, ਉਹਨਾਂ ਗੀਤਾਂ 'ਚ ਸੱਭਿਆਚਾਰ ਕਾਹਦਾ। ਅਖਾੜੇ ਵਿੱਚ ਜੋ ਲਾਈਵ ਨਹੀਂ ਗਾ ਸਕਦਾ, ਲੱਖੇ ਸਿੱਧਵਾਂ ਉਹ ਕਲਾਕਾਰ
ਕਾਹਦਾ।
ਤੂੰਬਾ।